ਸੰਚਿਤ ਸ਼ਰਮਾ ਕਿਹੜਾ ਕਲਾਸ ਪੜ੍ਹਦੇ ਹੋ ਲੈਮਤ ਕਲਾਸ ਤੁਸੀ ਵਿਧਾਨ ਸਭਾ ਨੂੰ ਜਾ ਰਹੇ ਹੋ ਕਦੋਂ ਜਾ ਰਹੇ ਹੋ ਕਿੰਨੇ ਦਿਨ ਦਾ ਸੈਸ਼ਨ ਹੈ ਕੀ ਕਰਨ ਜਾ ਰਹੇ ਹੋ ਹਾਂਜੀ ਜੀ 26 ਤਰੀਕ ਦਾ ਸੈਸ਼ਨ ਹੈ ਇੱਕ ਦਿਨ ਦੀ ਐਸੀ ਉੱਤੇ ਪੂਰਾ ਰਹਿਣਾ ਚੰਡੀਗੜ੍ਹ ਵਿਧਾਨ ਸਭਾ ਜਿਹੜਾ ਪੰਜਾਬ ਵਿਧਾਨ ਸਭਾ ਦਾ ਏਰੀਆ ਉਹਦੇ ਵਿੱਚ ਉਸ ਕੰਪਲੈਕਸ ਵਿੱਚ ਬੈਠਣਾ ਹੈ ਜਿੱਥੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸਾਹਿਬ ਬੈਠਦੇ ਨੇ ਉਸ ਛੇਅਰ ਤੇ ਬੈਠਣਾ ਹੈ ਅਤੇ ਬਟਾਲੇ ਸ਼ਹਿਰ ਨੂੰ ਰਿਪ੍ਰেজੈਂਟ ਕਰਨ ਜਾਣਾ ਹੈ ਬਤੌਰ ਐਮ ਐਲ ਏ ਸ਼ੈਰੀ ਕਲਸੀ ਸਾਹਿਬ ਜੀ ਦੀ ਜਦੋਂ ਭੂਮਿਕਾ ਨਿਭਾਣ ਜਾਣਾ ਹੈ ਕੁਝ ਕਿੰਨੇ ਬੱਚੇ ਆ ਰਹੇ ਆ ਤੇ ਕਿਸ ਤਰ੍ਹਾਂ ਦਾ ਮਾਹੌਲ ਹੋਏਗਾ ਕੁਝ ਅਜੰਡਾ ਮਿਲਿਆ ਤੁਹਾਨੂੰ ਕੀ ਤੇ ਰਹੇਗਾ ਜਿਵੇਂ ਕਿ ਅਸੈਂਬਲੀ ਦੇ 117 ਮੈਂਬਰ ਨੇ ਆਰੇ ਮਿਲਾ ਕੇ اپੋਜੀਸ਼ਨ ਐਂਡ ਰਾਜੀ ਪਾਰਟੀ ਦੇ ਵੀ 117 ਬੱਚੇ ਆਨੇ ਨੇ ਅਜੰਡਾ ਸੰਲ ਦਿੱਤਾ ਗਿਆ ਜਿਸ ਵਿੱਚ ਉਹਨਾਂ ਨੇ ਇੱਕ ਸੰਵਿਧਾਨ ਦਾ ਉਥੇ ਸਾਲਗिरा ਵੀ ਮਨਾਈ ਜਾਣੀ ਜਿਸ ਦਾ ਸਪੀਕਰ ਸਾਹਿਬ ਦਾ ਉਪਰਾਲਾ ਹੈ ਜਿਹਦੇ ਅਸੀਂ ਬਹੁਤ ਧੰਨਵਾਦੀ ਆ ਤੇ ਉਹਨਾਂ ਨੇ ਡੈਮੋਕ੍ਰੇਸੀ ਨੂੰ ਕਿਦਾਂ ਸਟਰੈਂਥਨ ਕਰਨਾ ਹੈ ਕਨਸਟੀਟਿਊਸ਼ਨ ਦੀ ਸਪਿਰਿਟ ਨੂੰ ਕਿਦਾਂ ਅੱਗੇ ਵਧਾਉਣਾ ਹੈ ਐਸਾ ਜੇ ਗੱਲਾਂ ਬਾਤਾਂ ਉਪਰ ਡਿਸਕਸ਼ਨ ਹੋਣੀ ਹੈ ਬਟਾਲੇ ਹਲਕੇ ਨੂੰ ਰਿਪਰੈਜ਼ੈਂਟ ਕਰਨ ਮੈਂ ਆ ਜਾ ਰਿਹਾ ਹਾਂ ਜਿੱਕਰ ਤੁਹਾਨੂੰ ਐਮਐਲਏ ਦੀ ਜਗ੍ਹਾ ਤੇ ਭੇਜਿਆ ਜਾ ਰਿਹਾ ਜਿੱਥੇ ਤੁਹਾਨੂੰ ਕੋ ਮੌਕਾ ਮਿਲਦਾ ਸੁਧਾਨ ਸਿੰਘ ਬਾਗੂ ਦੇ ਸਪੀਕਰ ਨਾਲ ਗੱਲ ਕਰਨ ਦਾ ਆਪਣੇ ਬਟਾਲੇ ਦੇ ਮੰਗਰ ਖੇਤਰ ਦੀ ਇੱਕ ਛੋਟੀ ਜਿਹੀ ਮੰਗਰ ਬਟਾਲਾ ਇੱਕ ਇੰਡਸਟਰੀਅਲ ਟਾਊਨ ਆ THROUGHOUT ਦਾ ਕੋਰਸ ਆਫ ਹਿਸਟਰੀ ਇੱਥੇ ਇੰਡਸਟਰੀ ਰਹੀ ਆ ਪਰ ਹੁਣ ਹਨ ਉਹ ਨਹੀਂ ਨਜ਼ਰਾਂ ਦੀ ਇਹਨੂੰ ਫਿਰ ਤੋਂ ਇਕਨੋਮਿਕ ਹਬ ਦੇ ਤੌਰ ਤੇ ਸਟੈਬਲਿਸ਼ ਕਰਨਾ ਇਹੀ ਮੇਰੀ ਗੱਲ ਹੋਏਗੀ ਸਪੀਕਰ ਸਾਹਿਬ ਨਾਲ ਤੇ ਕਿ ਜਿਹੜੀ ਦੀ ਹਿਸਟਰੀ ਦਾ ਕੋਰਸ ਆ ਹਾਡੇ ਜਿਹੜੇ ਯੂਥ ਨੂੰ ਇਹਦੀ ਹਿਸਟਰੀ ਇਹਦੀ ਵਿਰਾਸਤ ਦਾ ਪਤਾ ਲੱਗੇ ਰਿਚ ਹੈਰੀਟੇਜ ਦਾ ਪਤਾ ਲੱਗੇ ਅਸੀਂ ਇਹ ਗੱਲ ਉੱਥੇ ਰੱਖਾਂਗੇ ਜੇ ਸਪੀਕਰ ਸਾਹਿਬ ਨਾਲ ਗੱਲ ਕਰਨ ਦਾ ਮੌਕਾ ਹੈ ਸਟੂਡੈਂਟ ਕੈਪਟਲ ਆ ਉਹਨੇ ਕਰ ਕਰਨੀ ਨਹੀਂ ਸਕਦੀ ਆ ਉਹਨੂੰ ਆਪਾਂ ਡਿਵਾਈਡ ਕੀਤਾ ਆ ਕਿੰਨਾ ਵਿੱਚ ਕਿੰਨੀ ਚੁਕਰੀ ਹੋਏਗਾ ਕਿੰਨਾ ਕਿ ਇਸ ਦੀ ਸੋਚ ਆਪਾਂ ਡਿਵਾਈਡ ਕੀਤਾ ਆ 5 ਲੈਸ ਇਸ ਵੇਲੇ ਦਿਮਾਗ ਇਹੀ ਹੈ ਜੀ ਇੱਕ ਤਾਂ ਪਹਿਲੇ ਤਾਂ ਆਪਣੇ ਆਪ ਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਮਾਲਕ ਨੇ ਇਨਾ ਕਾਬਲ ਸਮਝਿਆ ਸਾਨੂੰ ਇਹ ਓਪਰਚ्युनिटी ਮਿਲੀ ਆ ਤੋ ਬਤੌਰ ਐਜ਼ ਅ ਸਟੂਡੈਂਟ ਜੇ ਮੈਂ ਗੱਲ ਕਰਾਂ ਤੇ এডুকেਸ਼ਨ ਦੇ ਵਿੱਚ ਮੇਰਾ ਹੋਲਡਾ ਕਿਉਂਕਿ ਮੇਨ ਮੇਰਾ ਉਹਦੇ ਨਾਲ ਹੀ ਮੇਰਾ ਸਾਰਾ ਲੈਣਾ ਦੇਣਾ ਹੈ ਉਹਦੀ ਮੈਂ ਗੱਲ ਕਰਾਂਗਾ ਬਾਕੀ ਇੱਕ ਐਕਸਪ੍ਰੈਸ ਕਰਨਾ ਹੈ ਕਿ ਐਕਸਪੋਜ਼ਰ ਮਿਲਦਾ ਬੱਚੇ ਨੂੰ ਇਕ ਉਹਨੂੰ ਆਪਣੇ ਕੌਨਫੀਡੈਂਸ ਲੈਵਲ ਆਪਣੇ ਟੈਲੈਂਟ ਆਪਣਾ ਜਿਹੜੀ ਉਹ ਫਿਲਮ ਤੇ ਵਰਕ ਕਰੇਗਾ ਅੱਗੇ ਉਹਨੂੰ ਕੋਈ ਇੰਟਰਸਟ ਆ ਕਾਫੀ ਕੁਝ ਪਤਾ ਲੱਗਦਾ ਤੇ ਇੱਕ ਬਹੁਤ ਵੱਡਾ ਇੱਕ ਬੜਾ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ ਇਸ ਦੇ ਬਹੁਤ ਧੰਨਵਾਦੀ ਹਾਂ ਸਾਰੇ ਚੈਨਲ ਸਬਸਕ੍ਰਾਈਬ ਕਰਨਾ ਵੀਡੀਓਜ਼ ਦੇਖਣਾ 70000 ਕੀ ਪਰ ਫੈਸ਼ਨ ਦੇਖਣਾ ਇਹ ਬੜਾ ਵਧੀਆ ਤੁਹਾਡਾ ਸਵਾਲ ਹੈ ਫੈਸ਼ਨ ਦੇਖਣਾ ਦੇਖਣ ਤੋਂ ਤੇ ਤੁਸੀਂ ਬਸ ਵਾਚ ਕਰ ਰਹੇ ਹੋ ਨਾ ਤੁਸੀਂ ਬਾਰ ਬਾਰ ਦੇਖ ਰਹੇ ਹੋ ਜਾਂ ਏਦਾਂ ਹੋ ਰਿਹਾ ਉਹ ਇਹ ਕਰ ਰਹੇ ਨੇ ਇਹਨਾਂ ਨੇ ਇਹ ਗੱਲ ਰੱਖੀ ਜਦੋਂ ਤੁਸੀਂ ਉਸ ਮੂਮੈਂਟ ਤੇ ਪ੍ਰੈਸੈਂਟ ਹੁੰਦੇ ਹੋ ਉਹ ਮੂਮੈਂਟ ਨੂੰ ਜੀਣਾ ਕਹਿੰਦੇ ਆ ਅਸੀਂ ਉਹ ਮੂਮੈਂਟ ਜੀਣੀ ਹੈ ਬਤੌਰ ਐਮਐਲਏ ਲੱਗਦਾ ਇੱਕ ਦਿਨ ਐਮਐਲਏ ਬਣ ਕੇ ਆਪਣੇ ਅੰਦਰ ਵੀ ਕੋਈ ਐਸੀ ਚੀਜ਼ ਜਗ ਜਾਗੇਗੀ ਸ਼ਾਇਦ ਕੱਲ ਨੂੰ ਪੋਲਿਟਿਕਸ ਚ ਜਾਣਾ ਪਵੇ ਹਾਂ ਜ਼ਰੂਰ ਜੀ ਸ਼ਹਿਬ ਵੇਅਰ ਦਾ ਵਿੰਡ ਬਲੋਸ ਦੇਖੋ ਪਰ ਹਾਂ ਇੱਕ ਬੜਾ ਵਧੀਆ ਇਨੀਸ਼ੀਏਟਿਵ ਆ ਬਹੁਤ ਕੁਝ ਸਿੱਖਣ ਨੂੰ ਮਿਲਿਆ ਅੱਗੇ ਫਿਰ ਸਿੱਖਦੇ ਰਾਂਗੇ ਫੈਮਲੀ ਚ ਕੌਣ ਕੌਣ ਆ ਔਰ ਕੀ ਕਰਦੇ ਨੇ ਫੈਮਲੀ ਚ ਮੇਰੇ ਫਾਦਰ ਸਾਹਿਬ ਨੇ ਤੇ ਉਹ ਟੀਚਰ ਨੇ ਮੇਰੇ ਮਦਰ ਇੱਕ ਕਾਉਂਸਲਰ ਨੇ ਮੈਂ ਤੇ ਮੇਰੀ ਛੋਟੀ ਸਿਸਟਰ